ਕਰਦੇ ਹਾਂ ਆਗਾਜ਼ ਦੋਸਤੋ ਅੱਜ ਦੇ ਵਿਚਾਰ ਦੇ ਨਾਲ। ਕਹਿੰਦੇ ਕਿ ਹਰ ਨਵੇਂ ਦਿਨ ਦੇ ਉੱਤੇ ਸਾਲ ਦੀ ਸ਼ੁਰੂਆਤ ਚੰਗੇ ਵਿਹਾਰਾਂ ਦੇ ਨਾਲ ਹੋਣੀ ਚਾਹੀਦੀ ਹੈ ਤੇ ਚੰਗੇ ਵਿਚਾਰ ਅਪਣਾਉਣ ਦੇ ਨਾਲ ਜ਼ਿੰਦਗੀ ਜਿਹੜੀ ਹੈ ਬਦਲ ਜਾਂਦੀ ਹੈ। ਅੱਜ ਦੇ ਸਾਲ ਦੀ ਸ਼ੁਰੂਆਤ, ਕਹਿੰਦੇ ਨੇ ਕਿ ਨਵਾਂ ਸਾਲ ਜਿਹੜਾ ਹੈ ਇੰਗਲਿਸ਼ ਕੈਲੰਡਰ ਗ੍ਰੈਗੋਰੀਅਨ ਕੈਲੰਡਰ ਦੇ ਨਾਲ ਸ਼ੁਰੂ ਹੁੰਦਾ ਹੈ ਤੇ ਨਵੇਂ ਸਾਲ ਦੇ ਜਸ਼ਨ ਜਿਹੜੇ ਨੇ ਅੱਜ ਤੋਂ ਨਹੀਂ, ਪੁਰਾਣੇ ਸਮੇਂ ਤੋਂ ਜਿਹੜੇ 4000 ਸਾਲ ਪਹਿਲਾਂ ਤੋਂ ਹੀ 21 ਮਾਰਚ ਨੂੰ ਬੇਬੀਲੋਨ ਦੇ ਵਿੱਚ ਜਿਹੜੇ ਮਨਾਏ ਜਾਂਦੇ ਸਨ, ਜੋ ਬਸੰਤ ਰੁੱਤ ਦੇ ਆਮਦ ਦੀ ਤਾਰੀਖ ਹੁੰਦੀ ਸੀ। ਲੋਕ ਮਾਨਤਾ ਦੇ ਅਨੁਸਾਰ 700 ਈਸਵੀ ਦੇ ਵਿੱਚ ਜਿਹੜਾ ਸੀ ਪੂਰਬ ਤੋਂ ਪਹਿਲਾਂ ਸਾਲ ਦੀ ਸ਼ੁਰੂਆਤ ਮਾਰਚ ਤੋਂ ਹੁੰਦੀ ਹੈ ਤੇ ਦਸੰਬਰ ਕੁੱਲ ਜਿਹੜੇ ਨੇ 10 ਮਹੀਨੇ ਦੇ ਵਿੱਚ ਖਤਮ ਹੋ ਜਾਂਦੀ ਸੀ। ਫਿਰ ਕੈਲੰਡਰ ਦੇ ਵਿੱਚ 2 ਮਹੀਨੇ ਜਿਹੜੇ ਸੀ ਹੋਰ ਜੋੜੇ ਗਏ। ਜਨਵਰੀ ਦਾ ਨਾਂ ਰੋਮਨ ਦੇਵਤਾ ਦੇ ਨਾਂ ਦੇ ਉੱਤੇ ਜੇਨਸ ਦੇਵਤਾ ਦੇ ਜਿਹੜਾ ਫਰਵਰੀ ਦਾ ਨਾਂ ਜਿਹੜਾ ਸੀ ਫੇਬਰੂਆ ਜਿਹੜਾ ਸੀ ਦੇਵੀ ਦੇ ਨਾਂ ਤੋਂ ਹੀ ਜਿਹੜਾ ਜੋੜੇ ਗਏ ਸਨ। 2 ਮਹੀਨੇ ਇਹ ਜਨਵਰੀ ਤੇ ਫਰਵਰੀ। ਸਾਲ ਦੇ ਵਿੱਚ 12 ਮਹੀਨੇ ਹੋਣ ਤੋਂ ਬਾਅਦ ਇਸ ਨੂੰ ਚੰਦਰਮਾ ਦੇ ਮਹੀਨਿਆਂ ਦੀ ਥਾਂ 365 ਦਿਨਾਂ ਦੇ ਸੂਰਜ ਦੇ ਨਾਲ ਜਿਹੜਾ ਸੀ ਸਾਲ ਦਾ ਆਧਾਰ ਮੰਨਿਆ ਗਿਆ। ਰੋਮ ਦੇਵਤਾ ਜਿਹੜਾ ਸੀ ਮਾਰਸ ਦੇ ਨਾਂ ਦੇ ਉੱਤੇ ਮਾਰਚ ਮਹੀਨੇ ਦਾ ਨਾਮ ਪਿਆ। ਦਰਅਸਲ ਮਾਰਸ ਜਿਹੜਾ ਸੀ ਯੁੱਧ ਦਾ ਦੇਵਤਾ ਸੀ ਮੰਨਿਆ ਜਾਂਦਾ ਤੇ ਅੱਜ ਵੀ ਮੰਨਦੇ ਨੇ ਉਹਨਾਂ ਦੇ ਮੁਲਕਾਂ ਦੇ ਲੋਕ। ਉੱਥੋਂ ਦੇ ਲੋਕਾਂ ਦੀ ਮਾਨਤਾ ਸੀ ਕਿ ਮਾਰਸ ਜਿਹੜਾ ਯੁੱਧ ਦੇ ਵਿੱਚ ਅੱਗੇ ਵਧਣ ਦੇ ਲਈ ਪ੍ਰੇਰਨਾ ਦਾ ਸਰੋਤ ਹੈ ਤੇ ਮਾਰਚ ਦੀ ਸ਼ੁਰੂਆਤ ਤੋਂ ਹੀ ਜਿਹੜਾ ਸਾਲ ਵੀ ਮਾਰਚ ਮਹੀਨੇ ਤੋਂ ਹੀ ਅੱਗੇ ਵੱਧਦਾ ਹੈ। ਅਪ੍ਰੈਲ ਜਿਸ ਦਾ ਅਰਥ ਹੈ ਉਦਘਾਟਨ ਕਰਨਾ ਹੁੰਦਾ ਹੈ, ਕਿਉਂਕਿ ਖੇਤਾਂ ਦੀ ਜਿਹੜੀ ਆਮਦ ਹੋ ਜਾਂਦੀ ਹੈ, ਖੇਤੀ ਦੀ ਫਸਲਾਂ ਜਿਹੜੀਆਂ ਨੇ ਪੱਕ ਜਾਂਦੀਆਂ ਨੇ। ਅਪ੍ਰੈਲ ਜਿਸ ਦਾ ਅਰਥ ਹੈ ਉਦਘਾਟਨ ਕਰਨਾ ਤੇ ਉਸ ਸਮੇਂ ਬਸੰਤ ਰੁੱਤ ਅਪ੍ਰੈਲ ਦੇ ਵਿੱਚ ਆਉਣ ਦੇ ਕਾਰਨ ਕੁਦਰਤ ਜਿਹੜੀ ਹੈ ਪੁਰਾਣੀ ਛਿੱਲ ਜਾਣੀ ਪੱਤੇ ਤਿਆਗ ਕੇ ਨਵੀਆਂ ਦਾ ਜਿਹੜਾ ਉਦਘਾਟਨ ਕਰਦੀ ਸੀ। ਇਸ ਦਾ ਨਾਂ ਜਿਹੜਾ ਸੀ ਐਪਰੀਲਿਸ ਰੱਖਿਆ ਗਿਆ ਸੀ ਅਪ੍ਰੈਲ ਤੋਂ ਪਹਿਲਾਂ। ਮਈ ਮਹੀਨੇ ਦਾ ਨਾਂ ਜਿਹੜਾ ਸੀ ਰੋਮਨ ਦੇਵੀ ਮਾਇਆ ਉੱਤੇ ਜਿਹੜਾ ਜੂਨ ਮਹੀਨੇ ਦਾ ਨਾਂ ਦੇਵਤਾ ਸੀ ਜੀਅਸ ਦੀ ਪਤਨੀ ਜੂਨੋ ਦੇਵੀ ਜਿਹੜੀ ਸੀ ਉਹਦੇ ਨਾਂ ਦੇ ਉੱਤੇ ਰੱਖਿਆ ਗਿਆ। ਜੁਲਾਈ ਮਹੀਨੇ ਦਾ ਨਾਂ ਸੀ ਰਾਜਾ ਜੂਲੀਅਸ ਸੀਜ਼ਰ, ਜਿਸ ਦਾ ਜਨਮ ਮੌਤ ਇਸੇ ਮਹੀਨੇ ਦੇ ਵਿੱਚ ਹੋਈ ਸੀ, ਇਸੇ ਦਾ ਨਾਂ ਫਿਰ ਰੱਖਿਆ ਗਿਆ ਸੀ। ਤੇ ਜੂਲੀਅਸ ਸੀਜ਼ਰ ਦੇ ਭਤੀਜੇ ਆਗਸਟਸ, ਜਿਹਨੂੰ ਆਪਾਂ ਅਗਸਤ ਕਹਿ ਦਿੰਦੇ ਹਾਂ, ਆਗਸਟਸ ਦੇ ਨਾਂ ਦੇ ਉੱਤੇ ਆਗਸਟ ਰੱਖਿਆ ਗਿਆ, ਜੋ ਬਾਅਦ ਦੇ ਵਿੱਚ ਅਗਸਤ ਹੋ ਗਿਆ। ਰੋਮਨ ਨੂੰ ਲੈਟਿਨ ਦੇ ਵਿੱਚ ਜਿਹੜਾ ਸੀ ਭਾਸ਼ਾ ਦੇ ਵਿੱਚ ਸਤੰਬਰ ਨੂੰ ਸੈਪਟੈਂਬਰ ਕਿਹਾ ਜਾਂਦਾ ਹੈ, ਜਿਸ ਦਾ ਅਰਥ ਹੈ ਸੱਤ ਤੇ ਬਰ, ਭਾਵ ਕਿ ਬਾਣੀ।
ਅਕਤੂਬਰ ਨੂੰ ਲੈਟਿਨ ਭਾਸ਼ਾ ਦੇ ਵਿੱਚ ਆਕਟ 8 ਦੇ ਆਧਾਰ ਦੇ ਉੱਤੇ 10ਵਾਂ ਮਹੀਨਾ ਕਿਹਾ ਗਿਆ। ਨਵੰਬਰ ਨੂੰ ਜਿਹੜਾ ਸੀ ਲੈਟਿਨ ਦੇ ਵਿੱਚ ਨਵੰਬਰ ਨੂੰ ਜਿਹੜਾ ਸੀ ਨਵੰਬਰ ਬਣਾ ਦਿੱਤਾ ਗਿਆ। ਇਸੇ ਤਰ੍ਹਾਂ ਲੈਟਿਨ ਦੇ ਵਿੱਚ ਹੀ ਭਾਸ਼ਾ 'ਚ ਡੇਸੇਮ, ਜਿਹੜਾ ਹੁਣ ਆਪਾਂ ਦਸੰਬਰ ਕਹਿੰਦੇ ਹਾਂ, ਇਹਨੂੰ ਪਹਿਲਾਂ ਡੇ ਸੇਮ ਕਿਹਾ ਜਾਂਦਾ ਸੀ, ਡੇ ਸੇਮ ਦਾ ਆਧਾਰ ਤੇ ਦਸੰਬਰ ਨੂੰ ਡੈਸੰਬਰ ਕਰ ਦਿੱਤਾ ਗਿਆ। ਕੈਲੰਡਰ ਦੇ ਵਿੱਚ ਅਪ੍ਰੈਲ, ਜੂਨ, ਸਤੰਬਰ ਤੇ ਨਵੰਬਰ ਮਹੀਨੇ 30 ਦਿਨਾਂ ਦੇ ਤੇ ਫਰਵਰੀ ਨੂੰ ਛੱਡ ਕੇ ਬਾਕੀ 31 ਦਿਨਾਂ ਦੇ ਮਹੀਨੇ ਬਣਾਏ ਗਏ। ਸਾਲ ਦਾ ਆਖਰੀ ਮਹੀਨਾ ਫਰਵਰੀ ਦਾ ਹੋਣ ਦੇ ਕਾਰਨ 28 ਦਿਨਾਂ ਦਾ ਜਿਹੜਾ ਸੀ ਰਹਿ ਗਿਆ। ਪੂਰਬ ਦੇ ਵਿੱਚ ਰੋਮਨ ਯੋਧਾ ਜਿਹੜਾ ਸੀ ਜੂਲੀਅਸ ਸੀਜ਼ਰ, ਉਹਨੇ ਇੱਕ ਯੂਨਾਨੀ ਖਗੋਲ ਸ਼ਾਸਤਰੀ ਜਿਹੜਾ ਸੀ ਸੋਸੀ ਜੀਨਸ ਦੇ ਨਾਲ ਮਿਲ ਕੇ ਕੈਲੰਡਰ ਦੇ ਵਿੱਚ ਸੁਧਾਰ ਕੀਤੇ, ਜਿਸ ਨੂੰ ਜੂਲੀਅਸ ਦੇ ਨਾਂ ਦੇ ਉੱਤੇ ਜੂਲੀਅਸ ਰਿਫਾਰਮਸ ਦਾ ਜਿਹੜਾ ਸੀ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਸੁਧਾਰਾਂ ਤੋਂ ਬਾਅਦ 1 ਜਨਵਰੀ 45 ਈਸਾ ਪੂਰਵ ਦੇ ਵਿੱਚ ਨਵੇਂ ਕੈਲੰਡਰ ਭਾਵ ਸਾਲ ਦੀ ਸ਼ੁਰੂਆਤ ਜਨਵਰੀ ਮਹੀਨੇ ਤੋਂ ਕੀਤੀ ਗਈ। ਪਰ ਈਸਾ ਪੂਰਵ ਈਸਾਈ ਜਿਹੜੇ ਨੇ ਈਸਵੀ ਦੇ ਵਿੱਚ 46 ਨੂੰ 445 ਦਿਨਾਂ ਦਾ ਸਾਲ ਕਰਨਾ ਪਿਆ ਸੀ। ਨਵੇਂ ਸਾਲ ਦੇ ਅਧੀਨ ਇਹ ਮੰਨਿਆ ਗਿਆ ਕਿ ਸੂਰਜ ਜਿਹੜਾ ਹੈ ਸਾਲ ਦੇ ਵਿੱਚ 365 ਦਿਨ ਤੇ 6 ਘੰਟੇ ਹੁੰਦੇ ਨੇ ਉਹਦੇ ਵਿੱਚ ਤੇ ਸਾਲ ਦੇ ਵਿੱਚ, ਇਸ ਦੇ ਲਈ 4 ਸਾਲਾਂ ਦੇ ਵਿੱਚ ਇੱਕ ਵੱਧਦੇ ਦਿਨ ਨੂੰ ਫਰਵਰੀ ਮਹੀਨੇ ਦੇ ਨਾਲ ਲੀਪ ਦਾ ਸਾਲ ਜੋੜ ਦਿੱਤਾ ਗਿਆ। 1585 ਦੇ ਵਿੱਚ ਜਿਹੜਾ ਸੀ ਗੈਰਗੋਰੀ ਪੋਪ ਜਿਹੜਾ ਸੀ 13ਵੇਂ ਨੇ ਸਾਲ 365.24 ਜਿਹੜਾ ਸੀ ਪੁਆਇੰਟ 22 ਦਿਨ ਦਾ ਦੱਸਿਆ, ਜਿਸ ਦੇ ਲਈ ਅਜੋਕੇ ਕੈਲੰਡਰ ਨੂੰ ਗ੍ਰੇਗੋਰੀਅਨ ਕੈਲੰਡਰ ਦਾ ਨਾਮ ਦਿੱਤਾ ਗਿਆ। ਭਾਰਤ ਦੇ ਵਿੱਚ ਕਈ ਕੈਲੰਡਰ ਪ੍ਰਚਲਿਤ ਨੇ ਤੇ ਪੰਜਾਬ ਦੇ ਵਿੱਚ ਬਿਕਰਮੀ ਸੰਮਤ ਜਿਹੜਾ ਚੱਲਦਾ ਹੈ ਤੇ ਬਿਕਰਮੀ ਦਾ ਜਿਹੜਾ ਸਾਲ ਸੂਰਜੀ ਸਾਲ ਦੇ ਨਾਲੋਂ 20 ਮਿੰਟ ਜਿਹੜਾ ਵੱਡਾ ਹੈ। 365.6 ਤੇ 8 ਤੋਂ ਲੈ ਕੇ 46 ਭਾਵ 71 ਸਾਲਾਂ ਬਾਅਦ ਇਸ ਜੰਤਰੀ ਦਾ ਮੌਸਮੀ ਸਾਲ ਦੇ ਨਾਲੋਂ ਪੂਰੇ ਇੱਕ ਦਿਨ ਦਾ ਫਰਕ ਪੈ ਜਾਂਦਾ ਹੈ। ਉਦਾਹਰਨ ਦੇ ਤੌਰ ਦੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਹੈ ਆਪਣਾ ਜਨਮ 15 ਅਪ੍ਰੈਲ 1469, ਪਰ ਅਸੀਂ ਮਨਾ ਰਹੇ ਹਾਂ ਕੱਤਕ ਦੀ ਪੁੰਨਿਆ ਨੂੰ। ਇਸੇ ਤਰ੍ਹਾਂ ਉਸ ਸਾਲ ਵਿਸਾਖੀ 27 ਮਾਰਚ ਨੂੰ ਆਈ ਤੇ 1699 ਦੀ ਵਿਸਾਖੀ 29 ਮਾਰਚ ਨੂੰ ਆਈ ਸੀ ਤੇ 1999 ਦੀ ਵਿਸਾਖੀ 14 ਅਪ੍ਰੈਲ ਤੱਕ ਖਿਸਕ ਗਈ। ਭਾਰਤ ਸਰਕਾਰ ਨੇ ਵੀ ਆਜ਼ਾਦੀ ਤੋਂ ਤੁਰੰਤ ਬਾਅਦ ਆਪਣਾ ਕੈਲੰਡਰ ਜਦ ਅਪਣਾਉਣਾ ਚਾਹਿਆ ਤੇ ਬਿਕਰਮੀ ਸੰਮਤ ਦੇ ਵਿੱਚ ਵੱਡੀਆਂ ਤਰੁੱਟੀਆਂ ਜਾਣ ਕੇ ਇਸ ਨੂੰ ਮੂਲੋਂ ਹੀ ਰੱਦ ਕਰ ਦਿੱਤਾ ਤੇ ਅੱਜ ਕੱਲ੍ਹ ਦੇ ਕੈਲੰਡਰ ਦੇ ਮੁਤਾਬਕ ਪੰਜਾਬ ਦੇ ਵਿੱਚ ਦੋ ਦੋ ਦੀਵਾਲੀਆਂ, ਲੋਹੜੀਆਂ, ਵਿਸਾਖੀਆਂ ਆਦਿ ਜਿਹੜਾ ਜਨਤਾ ਨੂੰ ਭੰਬਲ ਭੂਸੇ ਦੇ ਵਿੱਚ ਪਾਈ ਫਿਰਦੀਆਂ ਨੇ। ਜੀ ਦੋਸਤੋ, ਇਹ ਸੀ ਜੀ ਗੱਲਬਾਤ ਅੱਜ ਦੇ ਸ਼ੁਰੂਆਤ ਦੀ। ਅੱਜ ਦੇ ਕੈਲੰਡਰ ਦੇ ਮੁਤਾਬਕ ਨਵਾਂ ਸਾਲ ਦੀ ਜਿਹੜੀ ਸ਼ੁਰੂਆਤ ਹੋਈ ਹੈ ਤੇ ਦਿਨ ਮਹੀਨੇ ਜਿਹੜੇ ਕਿੱਦਾਂ ਬਣੇ ਨੇ, ਉਹਨਾਂ ਦਾ ਜ਼ਿਕਰ ਆਇਆ ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ। ਤੇ।